ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਜੀ ਅੱਜ ਪੌਵਿੰਡ ਤੋਂ ਇੱਕ ਤਸਵੀਰ ਸਾਹਮਣੇ ਆਈ ਆ। ਦੇਖੋ, ਪਹਿਲੇ ਮੁਖੀ dadmdami taksal ਦੇ baba deep singh ji ਹੋਏ ਆ, ਉਸੇ ਟਕਸਾਲ ਦੇ ਚੌਦ੍ਹਵੇਂ ਮੁਖੀ Sant jarnail singh ji Bhindra wale ਹੋਏ ਆ। ਤੇ ਉਹਨਾਂ ਦੇ ਜਨਮ ਸਥਾਨ ਤੇ ਅੱਜ ਦੇ ਦਿਨ ਜਦੋਂ ਬਹੁਤ ਸਾਰੀਆਂ ਸੰਗਤਾਂ ਉਹਨਾਂ ਦਾ ਜਨਮ ਦਿਹਾੜਾ ਆਗਮਨ ਪੁਰਬ ਮਨਾਉਣ ਪਹੁੰਚੀਆਂ ਹੋਈਆਂ ਸੀ, ਆਹ ਦੋ ਸ਼ਖਸ ਜਿਹੜੇ ਆ, ਇਹ ਪਤਾ ਨਹੀਂ ਕੌਣ ਆ, ਕਿੱਥੋਂ ਆਏ ਆ, Sant jarnail singh ਭਿੰਡਰਾਂ ਵਾਲਿਆਂ ਦੀ ਫੋਟੋ ਦਾ ਵਿਰੋਧ ਕਰ ਰਹੇ ਸੀਗੇ। ਸਿਰ ਤੇ ਇੱਕ ਨੇ ਦਸਤਾਰ ਬੰਨ੍ਹੀ ਹੋਈ ਹੈ, ਦੂਜੇ ਨੇ ਪਰਨਾ ਬੰਨ੍ਹਿਆ ਹੋਇਆ ਆ। ਤੇ ਸੰਗਤ ਨੇ ਚੰਗੀ ਤਰ੍ਹਾਂ ਦਾ ਛਿਤਰੌਲ ਕੀਤਾ, ਛਿੱਤਰ ਪੈ ਗੱਡੀ ਭੰਨੀ ਇਹਨਾਂ ਦੀ, ਤੇ ਹੈ ਵੀ ਇਹ ਇਸੇ ਕਾਬਲ ਸੀ। Sant jarnail singh ji Bhindra wale ਜਿਹੜੇ ਟਕਸਾਲ ਦੇ ਚੌਦ੍ਹਵੇਂ ਮੁਖੀ ਬਣੇ, ਜਿਨ੍ਹਾਂ ਨੇ ਆਪਣਾ ਆਪ ਵਾਰਿਆ, ਸਿੱਖੀ ਸਿਧਾਂਤਾਂ ਤੇ ਚੱਲੇ ਆ ਜੀ। ਤੇ ਉਹਨਾਂ ਜਿਹੜੇ ਲੀਹਾਂ baba deep singh ji ਨੇ ਲਕੀਰ ਖਿੱਚ ਕੇ ਖੰਡੇ ਨਾਲ ਸ਼ੁਰੂ ਕੀਤੀਆਂ ਸੀ, ਉਹਨਾਂ ਤੇ ਪੂਰਾ ਪਹਿਰਾ ਦਿੱਤਾ ਆ ਸੰਤ ਜੀ ਨੇ। ਪਰ ਇਹ ਲੋਕ ਮਾੜੀ ਸ਼ਬਦਾਵਲੀ ਸ਼ਬਦਾਵਲੀ ਬੋਲਦੇ ਆ, ਉਹਨਾਂ ਦੀ ਫੋਟੋ ਤੋਂ ਵੀ ਡਰਦੇ ਆ। ਸੋ ਸੰਗਤ ਨੇ ਬਹੁਤ ਸੋਹਣਾ ਜਵਾਬ ਦਿੱਤਾ ਇਹਦਾ ਜਿਹੜਾ ਕੁੱਤੇ ਦੇ ਪੁੱਤਾਂ ਨੂੰ, ਬਹੁਤ ਚੰਗੀ ਗੱਲ ਆ। ਤੇ ਇਹੋ ਜਿਹਿਆਂ ਦੇ ਇਦਾਂ ਹੀ ਛਿਤਰੌਲ ਹੋਣੀ ਚਾਹੀਦੀ ਆ। ਤੇ ਗਾਂਹ ਤੋਂ ਵੀ ਜੇ ਕੋਈ ਕੋਈ ਵੀ ਜਿਹੜਾ ਬੰਦਾ ਸੰਤ jarnail singh ਭਿੰਡਰਾਂਵਾਲਾ ਦੀ ਫੋਟੋ ਦੇ ਖਿਲਾਫ, ਉਹਨਾਂ ਦੇ ਉਹਨਾਂ ਦੇ ਖਿਲਾਫ ਕੋਈ ਵੀ ਗੱਲ ਕਰੂਗਾ, ਉਹਦੀ ਸੰਗਤ ਇਸੇ ਤਰ੍ਹਾਂ ਹੀ ਜਿਹੜੀ ਚੜ੍ਹਦੀ ਕਲਾ ਨਾਲ ਛਿਤਰੌਲ ਕਰੂਗੀ। ਤੇ ਹੱਡੀਆਂ ਪਸਲੀਆਂ ਇੱਕ ਕਰਨੀਆਂ ਵੀ ਚਾਹੀਦੀਆਂ ਆ, ਬਹੁਤ ਵਧੀਆ ਆ। ਪਰ ਇਹੋ ਜਿਹੇ ਲੋਕਾਂ ਨੂੰ ਚੇਤਾਵਨੀ ਆ ਕਿ ਜਿੱਥੇ ਸਿੱਖ ਸੰਗਤ ਨੌਜਵਾਨੀ ਦਾ ਪਹੁੰਚੀ ਹੁੰਦੀ, ਉੱਥੇ ਨਾ ਹੀ ਆਇਆ ਕਰੋ। ਤੁਸੀਂ ਘਰੇ ਬਹਿ ਕੇ ਭੌਂਕਣ ਜੋਗੇ ਆ, ਉੱਥੇ ਭੌਂਕਿਆ ਕਰੋ। ਇਹ ਜੀ ਪੋਹਵਿੰਡ ਦੀ ਅੱਜ ਦੀ ਤਸਵੀਰ ਆ। ਅੱਜ ਜਦੋਂ ਅਠਾਈ ਤਰੀਕ ਆ ਤੇ ਇਹ ਚੀਜ਼ਾਂ ਵਾਰਨਿੰਗ ਆ ਉਹਨਾਂ ਨੂੰ ਜਿਹੜੇ ਬਹੁਤ ਗਲਤ ਬੋਲਦੇ ਆ। ਸੋ ਇਹੋ ਜਿਹੇ ਲੋਕਾਂ ਤੋਂ ਥੋੜ੍ਹਾ ਬਚ ਕੇ ਵੀ ਰਿਹਾ ਕਰੋ ਜਿਹੜੇ ਇੱਡੇ ਭੌਂਕਣ ਜੋਗੇ ਆ, ਤਸਵੀਰ ਤੋਂ ਡਰਦੇ ਆ। ਇੰਨੀਆਂ ਕੁ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।